ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਜੀ, ਜੇ ਕਿਸੇ ਵੀਰ ਭਾਈ ਨੇ ਕੋਈ ਕੰਮ ਕਰਨਾ ਚੱਜ ਦਾ, ਤੇ ਆਹ ਆਪਾਂ ਤੁਹਾਡੇ ਵਾਸਤੇ ਮਸ਼ੀਨ ਲੈ ਕੇ ਆਏ ਹਾਂ, ਵਧੀਆ ਕਮਾਈ ਦਾ ਸਾਧਨ ਹੈਗਾ। ਤੇ ਬਾਈ ਜੇ ਕਿਸੇ ਨੇ ਮਸ਼ੀਨ ਖਰੀਦਣੀ ਹੋਵੇ ਤੇ ਆਪਾਂ ਵੀਡੀਓ ਦੀ ਡਾਇਰੈਕਸ਼ਨ 'ਚ ਆਪਾਂ ਬਾਈ ਦਾ ਨੰਬਰ ਵੀ ਪਾਵਾਂਗੇ, ਆਪਾਂ ਆਪਦਾ ਨੰਬਰ ਵੀ ਪਾਵਾਂਗੇ। ਤੇ ਬਾਈ ਜੇ ਤੁਸੀਂ ਥੋੜ੍ਹੀ ਘੱਟ ਰੇਟ 'ਤੇ ਲੈਣੀ ਹੈ ਤਾਂ ਆਪਣੇ ਨਾਲ ਤੁਸੀਂ ਸੰਪਰਕ ਕਰਿਓ, ਆਪਾਂ ਬਾਈ ਤੋਂ ਤੁਹਾਡਾ ਪੂਰਾ ਫੁੱਲ ਮਾਣ ਤਾਣ ਕਰਾ ਦਾਂਗੇ। ਤੇ ਜੇ ਭਾਈ ਤੁਸੀਂ ਆਪਦੀ ਮਰਜ਼ੀ ਨਾਲ ਜਾਣਾ ਮਸ਼ੀਨ ਖਰੀਦਣਾ, ਤੇ ਆਪਣੇ ਚੈਨਲ ਦਾ ਨਾਮ ਲੈ ਕੇ ਬਾਈ ਕੋਲੇ ਪਹੁੰਚ ਜਿਓ ਤੇ ਬਾਈ ਤੁਹਾਡਾ ਪੂਰਾ ਫੁੱਲ ਮਾਣ ਤਾਣ ਕਰ ਦੂਗਾ। ਬੋਰ ਕਰਨ ਵਾਲੀ ਮਸ਼ੀਨ ਡਰਿੱਲ ਵਾਲੀ ਹੈ ਵੀਰੇ, ਤੇ ਮਸ਼ੀਨ ਦੀ ਹਾਲਤ ਤੁਸੀਂ ਵੇਖ ਸਕਦੇ ਹੋ, ਪੂਰੀ ਚੰਗੀ ਹਾਲਤ ਦੀ ਮਸ਼ੀਨ ਆ, ਵਧੀਆ ਕੰਡੀਸ਼ਨ ਪਈ ਆ। A to Z ਜਿੰਨਾ ਵੀ ਸਮਾਨ ਹੈਗਾ ਮਸ਼ੀਨ ਦੇ ਨਾਲ ਸਾਰਾ ਤੁਹਾਨੂੰ ਮਿਲ ਜੂਗਾ। ਵੱਡੇ ਇੰਜਣ ਵਾਲੀ ਮਸ਼ੀਨ ਹੈ ਬਾਈ। ਤੇ ਮੇਰਾ ਨਾਮ ਲੈ ਕੇ ਬਈ ਤੁਸੀਂ ਇਹ ਮਸ਼ੀਨ ਖਰੀਦ ਸਕਦੇ ਹੋ ਮੈਥੋਂ ਬਿਨਾਂ ਵੀ, ਤੇ ਜੇ ਤੁਸੀਂ ਮੇਰੇ ਥਰੂ ਖਰੀਦਣੀ ਤਾਂ ਮੈਨੂੰ ਫੋਨ ਕਰ ਦਿਓ। ਏਰੀਆ ਜਿਹੜਾ ਬਾਈ ਦਾ ਹੁਸ਼ਿਆਰਪੁਰ ਏਰੀਏ 'ਚ ਖੜ੍ਹੀ ਹੈ ਇਹ ਮਸ਼ੀਨ, ਤੇ ਤੁਸੀਂ ਜਾ ਕੇ ਉੱਥੋਂ ਖਰੀਦ ਕੇ ਚਲਾ ਕੇ ਵੇਖ ਸਕਦੇ ਹੋ। ਤੇ ਆਪਾਂ ਆਪਦਾ ਨੰਬਰ ਵੀ ਪਾਵਾਂਗੇ ਤੇ ਬਾਈ ਦਾ ਨੰਬਰ ਵੀ ਪਾਵਾਂਗੇ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਵੀਰ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿ ਕਿਸੇ ਗਰੀਬ ਦਾ ਭਲਾ ਹੋ ਸਕੇ। ਇਹ ਮਸ਼ੀਨ ਖਰੀਦ ਕੇ ਕੋਈ ਗਰੀਬ ਬੰਦਾ ਆਪਦਾ ਰੋਟੀ ਦਾ ਕੰਮ ਕਰ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਹੋਰਾਂ ਵੀਡੀਓ ਨੂੰ ਵੀ ਬਾਈ ਤੁਸੀਂ ਸ਼ੇਅਰ ਕਰਿਆ ਕਰੋ, ਇਸ ਨੂੰ ਤਾਂ ਖਾਸ ਕਰਕੇ ਹੀ ਕਰ ਦਿਓ, ਤਾਂ ਜੋ ਕਿਸੇ ਗਰੀਬ ਬੰਦੇ ਦਾ ਭਲਾ ਹੋ ਸਕੇ। ਇਹ ਮਸ਼ੀਨ ਖਰੀਦ ਕੇ ਉਹ ਆਪਦਾ ਦੋ ਪੈਸਿਆਂ ਦਾ ਕੰਮ ਕਰ ਸਕੇ, ਘਰ ਦਾ ਗੁਜ਼ਾਰਾ ਹੋ ਸਕੇ ਬੰਦੇ ਦਾ। ਓਕੇ ਬਾਈ, ਬਾਹਲੀਆਂ ਗੱਲਾਂ ਨਾ ਕਰਦੇ ਹੋਏ ਤੇ ਵੀਡੀਓ ਨੂੰ ਕਰਦੇ ਆਪਾਂ ਐਂਡ। ਤੇ ਬਾਈ ਅੱਗੇ ਮਿਹਰਬਾਨੀ ਹੈ ਤੇ ਕਿ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਕੀ ਦੀ ਬਾਈ ਜਾਣਕਾਰੀ ਲੈਣ ਖਾਤਰ ਤੁਸੀਂ ਫੋਨ 'ਤੇ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਮਸ਼ੀਨ ਬਾਰੇ ਲੈ ਸਕਦੇ ਹੋ। ਬਾਈ ਦਾ ਨੰਬਰ ਤੇ ਮੇਰਾ ਨੰਬਰ ਥੱਲੇ ਵੀਡੀਓ 'ਚ ਡਾਇਰੈਕਸ਼ਨ 'ਚ ਪਾਇਆ ਹੋਊਗਾ। ਓਕੇ ਬਾਈ ਜੀ, ਧੰਨਵਾਦ ਜੀ ਸਾਰਿਆਂ ਦਾ।